ਪ੍ਰੋਪਰ ਮੈਡੀਕਲ ਕੇਅਰ ਬੱਚਾ ਬਚ
ਕਿੰਨੇ ਬੱਚੇ ਸੀ ਸਾਰੇ?
ਟੋਟਲ ਚਾਰ ਇੰਜਰਡ ਪਰਸਨਸ ਰਿਪੋਰਟ ਹੋਏ ਨੇ ਜੀ। ਇੱਕ ਇਹਨਾਂ ਦੀ ਮੇਡ ਹੈਗੀ ਹੈ ਤੇ ਤਿੰਨ ਮੇਡ ਦੇ ਦੋ ਬੱਚੇ ਤੇ ਇੱਕ ਇਹਨਾਂ ਦਾ ਜਿਹੜੇ ਘਰ ਦੇ ਮਾਲਕ ਨੇ, ਇੱਕ ਉਹਨਾਂ ਦਾ ਬੱਚਾ।
ਸਰ, ਕਿੰਨੀ ਏਜ ਦੱਸੀ ਜਾ ਰਹੀ ਬੱਚੇ ਦੀ?
ਬੱਚੇ ਦੀ ਏਜ 'ਚ ਜਿਹੜਾ ਬੱਚਾ ਇਹਨਾਂ ਦਾ ਘਰ ਵਾਲਿਆਂ ਦਾ ਹੈਗਾ, ਉਹ ਪੰਜ ਸਾਲ ਦਾ ਦੱਸਿਆ ਜਾ ਰਿਹਾ। ਮੇਡ ਦੇ ਜਿਹੜੇ ਬੱਚੇ ਹੈਗੇ, ਇੱਕ ਅੱਠ ਸਾਲ ਦਾ ਤੇ ਦੂਸਰਾ ਸੱਤ ਸਾਲ ਦਾ ਹੈਗਾ ਬੱਚਾ।
ਫੈਮਿਲੀ ਮੈਂਬਰ ਬਾਹਰ ਰਹਿੰਦੇ ਨੇ?
ਫੈਮਿਲੀ ਮੈਂਬਰ ਇੱਥੇ ਰਹਿੰਦੇ ਫੈਮਿਲੀ ਮੈਂਬਰ ਥੱਲੇ ਸੀਗੇ, ਬੱਚੇ ਟੌਪ ਫਲੋਰ ਤੇ ਸੀਗੇ ਜਿੱਥੇ ਬਲਾਸਟ
ਨੀਚੇ ਸੀਗੇ, ਉੱਪਰ ਫਲੋਰ ਦੇ?
ਲਾਸਟ ਹੋਇਆ ਕਿੱਥੇ ਸਰ, ਥੱਲੇ?
ਉੱਪਰ ਟੌਪ ਫਲੋਰ ਤੇ ਹੋਇਆ ਹੈਗਾ, ਜਿੱਥੇ ਮਮਟੀ ਜੀ ਬਣੀ ਹੁੰਦੀ ਹੈ।
ਸਰ, ਜਿਹੜੇ ਉਹ ਕੰਮ ਕਰਦੀਆਂ ਸੀ ਘਰ ਤੋਂ ਦੋ ਔਰਤਾਂ ਸੀ?
ਹਾਂਜੀ।
ਜਿਹੜੀਆਂ ਲੇਡੀਜ਼ ਕੰਮ ਕਰਦੀਆਂ ਸੀ, ਉਹ ਦੋ ਸੀ ਉਹਨਾਂ ਦੇ ਵਿੱਚੋਂ?
ਹਜੇ ਤੱਕ ਜੀ ਇੱਕ ਰਿਪੋਰਟ ਹੋਈ ਹੈਗੀ ਹੈ, ਬਾਕੀ ਮੈਂ ਵੀ ਹਜੇ ਹੁਣੇ ਮੌਕੇ ਤੇ ਆਇਆ ਸੀਗਾ।
ਸਰ, ਕਿਸ ਚੀਜ਼ ਦਾ ਬਲਾਸਟ ਹੋਇਆ ਸੀ?
ਪਟਾਕਿਆਂ ਦਾ ਲੱਗ ਰਿਹਾ ਜੀ ਹਜੇ ਸੋ ਫਾਰ, ਜਿਹੜਾ ਦੀਵਾਲੀ ਵਾਲੇ ਪਟਾਕੇ ਹੁੰਦੇ ਹੈਗੇ ਆ, ਜੋ ਮੌਕੇ ਦੇ ਉੱਥੇ ਉਹ ਸ਼ਰੈਡਸ ਮਿਲੇ ਹੈਗੇ ਆ, ਪੇਪਰ ਵਗੈਰਾ ਮਿਲਿਆ, ਜਿਹੜਾ ਪਟਾਕਿਆਂ ਦੇ ਅੰਦਰ ਜਿਹੜਾ ਬਾਰੂਦ ਭਰਿਆ ਹੁੰਦਾ, ਉਸ ਟਾਈਪ ਦਾ ਲੱਗ ਰਿਹਾ। ਦੀਵਾਲੀ ਵਾਲੇ ਪਟਾਕੇ ਕਿਤੇ ਜਿੱਦਾਂ ਟਰੰਕ ਸੌਟ ਦੇ ਵਿੱਚ ਕਿਤੇ ਇਹਨਾਂ ਨੇ ਸਟੋਰ ਕਰਕੇ ਰੱਖੇ ਹੋਣਗੇ ਤੇ ਉਹ ਕਿਤੋਂ ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਅੱਗ ਪਈ ਆ, ਕਿਸ ਤਰੀਕੇ ਤੇ ਬੱਚੇ ਉਹਦੀ ਲਪੇਟ ਵਿੱਚ ਆਏ ਆ ਤੇ ਉਹ ਤੇ ਬਲਾਸਟ ਹੋਇਆ।
ਤੇ ਸਰ, ਵੀ ਸੈਂਪਲ ਚੈੱਕ ਵੀ ਕਰਾਏ ਜਾਣਗੇ ਕਿਹੜੇ?
ਫੋਰੈਂਸਿਕ ਟੀਮ ਕਾਲ ਕਰ ਲਈ ਹੈ ਜੀ, ਉਹ ਸੈਂਪਲ ਲੈ ਲਈ ਹੈ।
ਠੀਕ ਹੈ।
ਹਾਂ ਜੀ।
ਕੀ ਨਾਮ ਹੈ ਸਰ?
ਮੇਰਾ ਜਤਿੰਦਰ ਸਿੰਘ ਹੈ ਜੀ। ਇਹ ਮਾਡਲ ਟਾਊਨ ਸੈਕਸ਼ਨ ਡੀ ਬਲਾਕ 'ਚ ਹੈ। ਇਹ ਆਪਣੇ ਇੱਥੇ ਕੋਠੀ ਹੈ ਪੰਜ ਸੌ ਗਜ ਦੀ ਇਹਨਾਂ ਦੀ।
ਕਿੰਨਾ ਦੀ ਤੱਕ?
ਇਹ ਸਚਿਨ ਗਿੱਲ ਰੱਖਿਆ।
ਕਿਸ ਚੀਜ਼ ਦਾ ਬਲਾਸਟ ਹੋਇਆ?
ਇਹ ਪਟਾਕੇ ਹੀ ਸੀ ਉੱਤੇ ਪੇ ਪਟਾਕੇ ਬੱਚੇ ਉੱਤੇ ਦੇ ਉੱਤੇ ਫੜਿਆ ਵੀ ਸਿਲੰਡਰ ਨਹੀਂ ਫੜਿਆ ਜਿੱਦਾਂ। ਦੋ ਬੱਚੇ ਨੇ।
ਤੇ ਹੋਰ ਵੀ ਕੋਈ ਮਹਿਲਾ
ਘਰ ਤੇ ਤਾਂ ਪੂਰਾ ਪਤਾ ਨਹੀਂ ਵੀ ਕਿੰਨੇ ਮੈਂਬਰ ਸੀ, ਜੋ ਹੀ ਬਾਹਰ ਇੱਥੇ
ਜੋ ਬਲਾਸਟ ਦੇ ਵਿੱਚ ਕੌਣ ਕੌਣ ਸੀ?
ਦੋ ਬੱਚੇ ਹੀ ਨੇ।
ਤੇ ਉਸ ਤੋਂ ਇਲਾਵਾ ਕੋਈ ਮਹਿਲਾ ਸੀ?
ਇਹਦਾ ਪਤਾ ਨਹੀਂ ਜਿਹੜੀ ਗੱਲ ਆ, ਮੈਂ ਹੁਣ ਸੁਣੀ ਇੱਥੋਂ ਆ ਕੇ ਮਹੱਲੇ ਦੇ ਮੈਂ।
ਤੁਸੀਂ ਵੀ ਬਾਅਦ ਚ ਗਏ?
ਹਾਂ, ਆਵਾਜ਼ ਸੁਣ ਕੇ।
ਉਹਦਾ ਇਸ ਕੋਠੀ ਦੇ ਵਿੱਚ ਤੁਹਾਨੂੰ ਪਤਾ ਹੀ ਹੋਣਾ ਕਿ ਇਹ ਸਾਰੇ ਰਹਿੰਦੇ ਆ ਫੈਮਿਲੀ?
ਹਾਂ, ਫੈਮਿਲੀ ਰਹਿੰਦੀ ਹੈ।
ਠੀਕ ਹੈ।
ਫੈਮਿਲੀ ਰਹਿੰਦੀ।
ਸਾਰੇ ਫੈਮਿਲੀ ਹੈਗੀ ਸੀ ਇੱਥੇ?
ਫੈਮਿਲੀ ਦੁਕਾਨਾਂ ਤੇ ਵੀ ਹੁੰਦੇ ਨੇ, ਦੁਕਾਨ ਦਾ ਟਾਈਮ ਸੀ ਉਦੋਂ ਮੁੰਡੇ।
ਨਹੀਂ, ਜਿਹੜੇ ਬੱਚੇ ਤੁਸੀਂ ਕਹਿੰਦੇ ਕਿ ਜ਼ਖਮੀ ਹੋਏ ਆ, ਕਿੱਦਾਂ ਵੀ ਹੋਏ, ਉਹ ਕਿਹੜੀ ਜਗ੍ਹਾ ਤੇ ਆਪਣੇ?
ਉਹ ਹਸਪੀਟਲ ਨੇ।
ਕਿਹੜੇ ਹਸਪਤਾਲ ਗਏ?
ਇੱਥੋਂ ਤਾਂ ਬਲਦੀਪ ਦੇ ਗਏ ਨੇ, ਉਹਨਾਂ ਕੋਲ ਪਤਾ ਨਹੀਂ ਕੀ ਰੈਫਰ ਕੀਤਾ ਕੀ ਨਹੀਂ ਇਹਨਾਂ ਬਾਰੇ।
ਕਾਫੀ ਸੀਗੇ ਤਾਂ ਕਿੱਦਾਂ?
ਨਹੀਂ ਨਹੀਂ, ਬਾਲੇ ਮੂੰਹ ਤੇ ਲੱਗੀ ਉਹਨਾਂ ਦੇ ਬੱਚਿਆਂ ਨੂੰ।
ਉਹ ਤਾਂ
ਜ਼ਿਆਦਾ ਦੋਨਾਂ ਬੱਚਿਆਂ ਨੂੰ। ਦੋਨਾਂ।
ਇਹਦੇ ਰੂਮਮੇਟਸ ਸੀ ਯਾਰ?
ਹਾਂ, ਦੇਖੋ ਜਾ ਕੇ ਹੁਣ ਪਤਾ ਲੱਗੇਗਾ। ਬਾਕੀ ਇੰਨੀ ਗੱਲ ਕਲੀਅਰ ਪਤਾ ਵੀ ਨਹੀਂ ਜਿੰਨੀ ਕਿ ਇੱਥੇ ਹੁਣ ਆ ਕੇ ਪਤਾ ਲੱਗੇਗਾ।
ਬੇਟੇ ਸੀ?
ਦੋ ਬੱਚੇ ਨੇ ਹੁਣ ਇਹ।
ਅੱਛਾ, ਠੀਕ।
ਹੋਰ ਘਰ ਚ ਵੈਸੇ ਮੰਮੀ ਡੈਡੀ ਦਾ?
ਸਾਰੀ ਫੈਮਿਲੀ ਆਉਂਦੀ ਇੱਥੇ।
ਇੱਥੇ ਅੰਦਰ ਹੀ ਹੈ?
ਨਾ ਗਏ ਹੁਣ ਇਹਨਾਂ ਤਾਂ ਦੁਕਾਨਾਂ ਨੇ, ਅਗਲੇ ਦੁਕਾਨਾਂ ਤੋਂ ਆ ਕੇ।
ਸੀ ਦਾ
ਇਹਨੂੰ ਵੀਰੇ ਘੰਟਾ ਡੇਢ ਘੰਟਾ ਹੋ ਗਿਆ, ਯਾਨੀ ਕਿ ਕੀ ਬਲਾਸਟ ਦਾ ਕੁਝ ਨਹੀਂ ਪਤਾ ਵੀਰੇ। ਉਹ ਤਾਂ ਚਲੋ ਜਿਹੜੇ ਹੁਣ ਆਏ ਸੋ ਦੇਖ ਲਾਂਗੇ।
ਕਿੰਨੇ ਜਾਣੇ ਲੱਗਦੇ ਸੀ ਤੁਹਾਨੂੰ?
ਵੀਰੇ, ਅਸੀਂ ਜੇ ਮੌਕੇ ਦੇ ਉੱਤੇ ਫਿਰ ਤਾਂ ਦੱਸ ਦਿੰਦੇ।
ਕੌਣ ਕੌਣ ਸੀ? ਕੋਈ ਮਹਿਲਾਵਾਂ ਦੱਸੀ ਜਾ ਰਹੀ?
ਮਹਿਲਾਵਾਂ ਤਾਂ ਅੰਦਰ ਹੀ ਨੇ।
ਅੱਛਾ, ਤੇ ਪਹਿਲਾਂ ਦੱਸ ਰਹੇ ਤੁਸੀਂ ਕੋਈ ਰੂਮਮੇਟਸ ਜਿਹਨਾਂ
ਕੋਈ ਨੌਕਰਾਣੀ ਹੈ ਵੀਰੇ ਇਹਨਾਂ ਦੀ, ਉਹਨਾਂ ਦੇ ਵੀ ਉਹਦੇ ਵੀ ਸੱਟ ਲੱਗੀ ਹੈ ਕਾਫੀ।
ਤੇ ਹੋਰ ਉਸ ਤੋਂ ਇਲਾਵਾ?
ਬੱਚੇ ਨੇ ਇਹਨਾਂ ਦੇ ਦੋ, ਹਾਂ, ਹੈ ਛੋਟੀ ਨੇ।
ਅੱਛਾ, ਛੋਟੇ। ਕਿੰਨੀ ਏਜ ਦੇ ਲੱਗਦੇ ਸੀ?
ਮੇਰੇ ਇਹਨਾਂ ਨਹੀਂ ਆਪਣਾ ਅੰਦਾਜ਼ਾ ਹੈਗਾ।
ਏਰੀਆ ਕਿਹੜਾ, ਕੀ ਲੋਕੇਸ਼ਨ?
ਇਹ ਕਰਤਾਰ ਨਗਰ, ਕਰਤਾਰ।
ਕਿਹੜਾ ਏਰੀਆ ਪੈਂਦਾ ਪੂਰਾ ਦੱਸੋ।
Kartar Nagar.
Model town?
Model station D block ਪੈ ਜਾਂਦਾ ਬਸ, ਹਾਂ।